ਲਓ ਜੀ, ਹੁਣ ਮੁੰਡੇ ਦੀ ਸ਼ੇਰਵਾਨੀ ਹੋ ਗਈ ਓਕੇ, ਤੇ ਹੁਣ ਕੋਈ ਸੇਵਾ ਪਾਣੀ ਖਿਲਾ ਪਿਲਾ ਦਿਓ ਬਾਈ ਜੀ। ਹੈਲੋ,
ਪੱਕਾ ਕੀ ਖਾਓਗੇ?
ਆਪਾਂ ਹੋਰ ਕੁਝ ਲੈਣਾ ਵੈਸੇ?
ਹਾਂ ਹਾਂ, ਹਲੇ ਤਾਂ ਦਿਨ ਹੀ ਸ਼ੁਰੂ ਹੋਇਆ।
ਨਹੀਂ, ਆਪਣੇ ਵਾਲਾ ਬੰਦਿਆਂ ਵਾਲਾ।
ਬੰਦੇ ਵਾਲਾ, ਹਾਂ, ਚੁੰਨੀ।
ਚੁੰਨੀ ਆ।
ਬੰਦੇ ਵਾਲੀ ਕਿਹੜੀ ਚੁੰਨੀ ਹੋਈ ਆ? ਗੱਡੀ ਚਲਾ ਲਈ ਜੀ, ਗੱਡੀ ਚਲਾ ਕੇ ਇੱਥੇ ਆ ਗਏ। ਆ ਫੋਨ ਪਿੱਛੇ ਹੀ ਪਿਆ ਤਾ ਦੇਖੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਤੇ ਅੱਜ ਸਵੇਰ ਤੋਂ ਹੀ ਮੀਂਹ ਪਈ ਜਾ ਰਿਹਾ ਜੀ, ਤੇ ਚੰਡੀਗੜ੍ਹ ਜਾਣਾ ਸੀਗਾ। ਬੰਦੇ ਆਪਣੇ ਰੈਡੀ ਖੜੇ ਆ, ਜ਼ੋਰਾਵਰ ਵੀ ਵਿੱਚ ਵੜ ਗਿਆ ਗੱਡੀ ਦੇ। ਚੱਲੀਏ, ਤਿਆਰੀ ਹੈ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ Rahul ਠੀਕ ਹੈ?
ਕਿਵੇਂ ਹੋ ਜੀ? ਵਧੀਆ ਜੀ, ਵਧੀਆ।
ਹਾਂਜੀ, ਹੁਣ ਤੁਸੀਂ ਉੱਠ ਕੇ ਰੋਣ ਲੱਗੇ।
ਹਾਲੇ ਸੁੱਤਾ ਹੀ ਉੱਠਿਆ ਨਾ। ਅੱਛਾ ਅੱਛਾ।
ਚੱਲ ਚੱਲ, ਸੌਂ ਜਾ, ਸੌਂ ਜਾ।
ਚਲੋ ਚਲੋ।
On the corner where the shadows creep, whispers of the city, secrets they keep. Underneath the street lamp steady burn.
ਬੋਲੋ
ਲਓ ਜੀ, ਜ਼ੋਰਾਵਰ ਸਿੰਘ ਹੋ ਗਿਆ ਐਕਟਿਵ ਹੁਣ ਉੱਠ ਕੇ।
ਬੋਲੋ ਹੈ ਸਮਾਰਟ ਬॉय।
ਪਟਕਾ ਬੰਨ ਕੇ ਤਾਂ ਸੋਹਣਾ ਹੀ ਬਹੁਤ ਲੱਗਦਾ, ਇਹ ਦੇਖੀ ਜਾਵੇ ਬੰਦਾ। ਹਾਂਜੀ, ਤੁਸੀਂ ਕਿਆ ਬੰਨੇ ਅੱਜ? ਪਟਕਾ ਬੰਨੇ?
ਅੱਜ ਕਿਹੜੀ ਟੀ-ਸ਼ਰਟ ਪਾਈ ਹੈ? ਉਹ ਵਾਲੀ ਟੀ-ਸ਼ਰਟ ਪਾਈ ਹੈ। ਕਿਹੜੀ ਟੀ-ਸ਼ਰਟ?
ਹਾਂ, ਅੱਜ ਨਵੀਂ ਟੀ-ਸ਼ਰਟ ਪਾਈ ਹੈ ਨੇ, ਜਿਹੜੀ ਆਪਾਂ ਕਿੱਥੇ ਤੋਂ ਮੰਗਾਈ ਸੀ? ਫਸਟ ਕਰਾਈ ਤੋਂ।
ਫਸਟ ਕਰਾਈ ਤੇ। Smart boy. Oh my God. ਮੀਂਹ ਨੂੰ ਹੀ ਦੇਖ ਕੇ ਬਹੁਤ ਖੁਸ਼ ਹੋਇਆ ਹੋਇਆ ਇਹ।
ਸਵੇਰ ਦਾ ਲਗਾਤਾਰ ਇੱਕੋ ਸਪੀਡ 'ਚ ਮੀਂਹ ਪੈ ਰਿਹਾ ਬਾਈ। ਤੇ ਆਹ ਧੁੰਦ ਦੇਖੋ ਕਿੰਨੀ ਹੋਈ ਪਈ ਇੱਧਰ। ਆਹ ਬਿਲਡਿੰਗ ਦੂਰ ਤੇ ਤਾਂ ਦਿਖੇ ਨਹੀਂ ਦੀ ਰਹੀ। ਫੁੱਲ ਮੀਂਹ ਚੱਲ ਰਿਹਾ, ਸਾਰੇ ਪਾਸੇ ਪਾਣੀ ਭਰਿਆ ਪਿਆ ਫੁੱਲ। ਮੋਟਰਸਾਈਕਲ ਵਾਲਿਆਂ ਦਾ ਵਿਚਾਰਿਆਂ ਦਾ ਹੋਰ ਬੁਰਾ ਹਾਲ ਹੈ। ਲਓ ਜੀ, ਚਾਹੇ ਆਪਾਂ ਜਾਣਾ ਹੋਵੇ ਜੀ 5 ਕਿਲੋਮੀਟਰ, ਚਾਹੇ 50 ਕਿਲੋਮੀਟਰ, ਰੋਟੀ ਆਪਾਂ ਪੈਕ ਕਰਾ ਕੇ ਹੀ ਚੱਲਦੇ ਹਾਂ। ਤੇ ਹੁਣ ਇਹਨੂੰ ਬਣਾ ਕੇ ਗੋਲਾ ਖਾਂਦੇ ਹਾਂ। ਤੁਸੀਂ ਵੀ ਖਾਣੀ ਆ?
ਦੇਖੋ ਕਿੰਨਾ ਪਾਣੀ ਸ਼ਾਵਰ।
ਜ਼ੋਰਾਵਰ ਸਿੰਘ ਵੀ ਖਾ ਰਿਹਾ ਪਰੌਂਠਾ। ਲਓ ਜੀ, ਚਾਹ ਆ ਗਈ ਆ। ਫਿਲਹਾਲ ਆਪਾਂ ਚਾਹ ਪੀਂਦੇ ਹਾਂ ਜੀ। 3v2 ਖੜੇ ਆ ਮਾਰਕੀਟ 'ਚ। ਚਾਹ ਪੀ ਕੇ ਫਿਰ ਚੱਲਦੇ ਆਪਾਂ ਅਗਲੇ ਕੰਮ ਤੇ। ਸ਼ਾਪਿੰਗ ਵਗੈਰਾ ਕਰਨੀ ਜੀ ਅੱਜ। ਬਾਕੀ ਹੁਣ ਚਾਹ ਪੀ ਕੇ ਚੱਲਦੇ ਹਾਂ ਜੀ। ਮਿੰਟ ਕਿਆ ਬਾਰਿਸ਼ ਫੇਰ ਸ਼ੁਰੂ ਹੋ ਗਈ? ਦੇਖੀ, ਹੱਥ ਬਾਹਰ ਕਰਕੇ ਦੇਖੀ, ਮੀਂਹ ਆ ਰਿਹਾ। ਓਏ, ਉਹ ਪਾਣੀ ਆ ਗਿਆ। ਕਿੱਥੇ ਜਾਣਾ ਤੁਸੀਂ ਅੱਜ? ਵਾਹਿਗੁਰੂ ਕਰਨ ਚੱਲੋਗੇ। ਤੁਸੀਂ 2 ਮਿੰਟ ਹੱਥ ਟਿਕਾ ਸਕਦੇ ਆਪਣੇ? ਤੁਸੀਂ ਐਨ ਸ਼ਾਂਤੀ ਨਾਲ ਐਂ ਬੈਠ ਸਕਦੇ? 2 ਮਿੰਟ ਐਵੇਂ ਹੱਥ ਅੰਦਰ ਕਰਕੇ ਬੈਠ ਸਕਦੇ? ਲੈ ਫੇਰ ਕੇ ਚੱਕ ਲੈ। ਉੱਪਰ ਕਰ, ਉੱਪਰ ਕਰ ਦੇ ਇਹਨੂੰ, ਉੱਪਰ ਕਰ ਦੇ।
ਹੋਰ ਲੈਣੀ ਆ ਮੱਠੀ?
ਲਓ ਜੀ, ਚਾਹ ਪੀ ਲਈ ਸੀਗੀ ਆਪਾਂ ਤੇ ਹੁਣ ਚੱਲੇ ਆਪਾਂ ਟੌਰ ਜੁੱਤੀ ਵਾਲਿਆਂ ਦੇ। ਜੁੱਤੀ ਚੈੱਕ ਕਰੀਏ, ਇੱਕ ਜ਼ੋਰਾਵਰ ਨੂੰ ਵੀ ਦੇਖਣੀ ਹੈ, ਇੱਕ ਜ਼ੋਰਾਵਰ ਦੇ ਮਾਮੇ ਨੂੰ ਵੀ ਦੇਖਣੀ ਹੈ ਟੌਰ ਜੁੱਤੀ। ਚੱਲੀਏ ਆਪਾਂ ਜੁੱਤੀ ਦੇਖ ਕੇ ਆਈਏ। ਹੈਂ, ਤੁਸੀਂ ਲੈਣੀ ਹੈ? ਚਲੋ ਚਲੋ ਫਿਰ ਚਲੋ।
ਮੈਂ ਪਹੁੰਚ ਚੁੱਕਿਆ ਵੈਸੇ ਮੋਹਾਲੀ, ਬਸ ਤੁਹਾਡੇ ਕੋਲ ਮੇਰੇ ਖਿਆਲ 'ਚ ਅੱਧੇ ਪੌਣੇ ਘੰਟੇ 'ਚ ਆ ਗਿਆ।
ਜ਼ੋਰਾਵਰ ਲਈ ਜੁੱਤੀ ਦੇਖ ਰਹੇ ਸੀਗੇ ਤੇ ਇੱਕ ਆਹ ਜਾਂ ਆਹ ਕਿਹੜੀ ਚੱਲਦੀ ਹੈ ਸ਼ੇਰਵਾਨੀ ਦੇ ਅਕੋਰਡਿੰਗ। ਵਿਆਹ ਕਰ ਦੇਣਾ ਹੁਣ ਆਪਾਂ ਇਹਦਾ ਨਾ ਮੈਂ ਹੈਂ।
ਕਰਨਾ ਹੀ ਪੈਣਾ, ਮੁੰਡਾ ਜਵਾਨ ਹੋ ਰਿਹਾ।
ਅੱਛਾ, ਅੱਧੇ ਕੁ ਘੰਟੇ 'ਚ ਆ ਜਾਊਂਗਾ।
ਹੁਣੇ ਦੇਖ ਲੈਣੇ, ਹੁਣੇ ਦੇਖ ਲੈਣੀ ਜੁੱਤੀ ਇਹਦੇ ਵਾਸਤੇ।
ਇਹ ਸੋਹਣੀ ਲੱਗ ਰਹੀ ਹੈ, ਇਹ ਨਾ ਸੌਫਟ ਹੈ ਇਹਦੇ ਅੰਦਰ।
ਜੇ ਟਾਈਮ ਲੱਗਣਾ ਤਾਂ ਫਿਰ
ਸੌਫਟ ਹੈ, ਤੰਗ ਜਿਹਾ ਵੀ ਨਹੀਂ
ਇਹ ਚ
ਮੈਂ
ਹੋਊਗਾ ਇਹ ਜ਼ਿਆਦਾ,
ਤੰਗ ਹੋਏਗਾ,
ਘੰਟੇ ਕੁ ਬਾਅਦ ਆ ਜਾਊਂਗਾ ਜਾਂ 1.5 ਘੰਟੇ ਬਾਅਦ।
ਪਰ ਜੱਚਦੀ ਤਾਂ ਟੌਰ ਤਾਂ ਇਸੀ ਦੀ ਹੈ। ਚਲੋ ਪਾ ਕੇ ਦੇਖਦੇ ਉਹਦੇ ਵੀ ਕਿਵੇਂ ਦੀ ਲੱਗਦੀ।
ਦੇਖੋ ਫਿਰ ਇਹ ਦੋਨੋਂ ਪੈਰ ਪਾ ਕੇ ਦੇਖੋ। ਇਹਦੇ ਵਿੱਚ ਕਿਹੜਾ ਮੁੱਕ ਜਾਣੀ ਹੈ, ਫਿਰ ਲੱਗਣਾ।
ਜ਼ੋਰਾਵਰ ਠੀਕ ਲੱਗ ਰਹੀ ਹੈ ਜੁੱਤੀ? ਕਿਹੜੀ? ਉਹ ਤਾਂ ਤੇਰੇ ਸੈਂਡਲ ਹੈ, ਉਹ ਨਹੀਂ ਆ ਪੁੱਛ ਰਹੇ।
ਇਹ ਵਾਲੀ ਅੱਛੀ, ਇਹ ਵਾਲੀ ਅੱਛੀ ਲੱਗਦੀ ਇਹ ਨਹੀਂ, ਇਹ ਤਾਂ ਅੱਛੀ ਲੱਗੀ ਸੀ ਤੁਹਾਨੂੰ ਹੁਣੇ। ਆਹ ਵੀ ਮੈਨੂੰ ਤਾਂ ਬਹੁਤ ਸੋਹਣੀ ਲੱਗੀ ਸੀ। ਦਿਖਾਈ ਜ਼ਰਾ ਫਿਰ ਆਹ ਪਾ ਕੇ।
ਪਾ ਕੇ ਦੇਖਦੇ, ਸੋਹਣੀ ਲੱਗਦੀ ਹੈ ਯਾਰ।
ਇਹ ਵੀ ਸੋਹਣੀ ਲੱਗੀ ਹੈ।
ਹੈ ਜ਼ਰਾ ਸੋਹਣੀ ਲੱਗਦੀ ਹੈ।
ਅੱਛਾ, ਇਹ ਲੈਣੀ ਹੈ ਕਿ ਇਹ ਲੈਣੀ ਹੈ? ਇਹ ਵੀ ਨਹੀਂ, ਮਾਮੂ ਵਰਗੀ ਲੈ ਲਓ।
ਫਿਰ ਤੈਨੂੰ ਵੀ ਉਹੀ ਬਰਾਊਨ ਕਲਰ ਲੈ ਲੈਣੀ।
ਹਾਂ, ਇਹਦੀ ਸੇਮ ਹੀ ਕਰ ਦਾਂਗੇ। ਇਹਦੀ ਆ ਬੱਚਿਆਂ ਵਾਲੀ ਕਿੰਨੇ ਦੀ ਹੈ ਭਾਜੀ? ਇਹ ਵਾਲੀ ਇਹਨਾਂ ਦੀ ਫਿਰ ਇਹਦੇ ਸਾਈਜ਼ ਦੀ ਬਣ ਜੂਗੀ? ਨਹੀਂ, ਇਹ ਤਾਂ
ਜ਼ੋਰਾਵਰ ਦੇ ਮਾਮੇ ਵਾਸਤੇ ਜੁੱਤੀ ਖਰੀਦ ਲਈ ਤੇ ਹੁਣ ਜ਼ੋਰਾਵਰ ਦੀ ਰਹਿ ਗਈ ਹੈ। ਫਿਰ ਇਹਦੀ ਡਰੈਸ ਫਾਈਨਲ ਕਰਕੇ ਫਿਰ ਆਪਾਂ ਲਵਾਂਗੇ। ਤੇ ਹੁਣ ਆਪਾਂ ਚੱਲਦੇ ਆਪਾਂ ਅਗਲੀ ਜਗ੍ਹਾ ਤੇ। ਹੁਣ ਕਿੱਥੇ ਜਾਣਾ Rahul?
ਆਪਾਂ ਚੱਲਦੇ ਹਾਂ ਬਾਈ ਜੀ 11 ਫੇਜ਼।
ਚਲੋ ਚਲੋ ਜੀ, ਬਾਏ ਬਾਏ ਕਰ ਦੋ ਤੇ ਚਲੋ ਚੱਲੀਏ, ਬਾਏ। ਤੈਨੂੰ ਜੁੱਤੀ ਠੀਕ ਨਹੀਂ ਲੱਗੀ? ਹੈਂ, ਸੋਹਣੀ ਨਹੀਂ ਲੱਗੀ? ਮਾਮੂ ਦੇ ਨਾਲ ਵੀ ਲਵਾਂਗੇ ਤੁਹਾਨੂੰ ਜੁੱਤੀ, ਠੀਕ ਹੈ। ਅੱਜ ਆਪਾਂ ਨੂੰ ਵਲੌਗ ਬਣਾਉਂਦੇ ਨੂੰ ਪੂਰਾ ਇੱਕ ਮਹੀਨਾ ਹੋ ਗਿਆ ਜੀ। 31 ਤਰੀਕ ਤੋਂ, ਪਿਛਲੀ 31 ਤੋਂ ਵਲੌਗ ਸਟਾਰਟ ਕੀਤੇ ਸੀਗੇ ਤੇ ਅੱਜ ਵੀ ਦੁਬਾਰੇ 31 ਆ ਗਏ ਜੀ। ਹੁਣ ਆਪਾਂ ਨੂੰ ਪੂਰਾ ਇੱਕ ਮਹੀਨਾ ਹੋ ਗਿਆ ਵਲੌਗ ਬਣਾਉਂਦੇ ਹੋਏ। ਸੋ ਆਪਾਂ ਲਗਾਤਾਰ 31 ਦਿਨ ਤੋਂ ਵੀਡੀਓ ਪਾਈ ਹੈ ਜੀ ਤੇ ਕੋਈ ਵੀ ਦਿਨ ਵਿੱਚ ਮਿਸ ਨਹੀਂ ਕਰਿਆ। ਬਟ ਸਾਨੂੰ ਹੀ ਪਤਾ 31 ਦਿਨ ਕਿੱਦਾਂ ਵੀਡੀਓ ਬਣਾਈ ਹੈ। ਨਵੇਂ ਨਵੇਂ ਵਲੌਗਰਾਂ ਨੂੰ ਮੁਸ਼ਕਿਲਾਂ ਬਹੁਤ ਹੁੰਦੀਆਂ ਜੀ, ਕਦੇ ਕਦੇ ਫੋਨ ਫੁੱਲ ਹੋ ਜਾਂਦਾ, ਕਦੇ ਬੈਟਰੀ ਡਾਊਨ ਹੋ ਜਾਂਦੀ ਹੈ, ਬਟ ਫਿਰ ਵੀ ਮੈਨੇਜ ਕਰਕੇ ਆਪਾਂ 31 ਦਿਨ ਵੀਡੀਓ ਲਗਾਤਾਰ ਪਾਈ ਹੈ ਜੀ। ਤੇ ਬਾਕੀ ਤੁਸੀਂ ਸਪੋਰਟ ਵੀ ਬਹੁਤ ਵਧੀਆ ਦਿਖਾ ਰਹੇ ਹੋ ਤੇ ਐਵੇਂ ਸਪੋਰਟ ਦਿਖਾਉਂਦੇ ਰਹੋ ਜੀ। ਜਿਹੜੇ ਜਿਹੜੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਕੋਈ ਵੀ ਕੰਮ ਹੈ ਜੀ, ਮਿਹਨਤ ਜ਼ਰੂਰ ਲੱਗਦੀ ਹੈ ਜੀ, ਟਾਈਮ ਵੀ ਜ਼ਰੂਰ ਲੱਗਦਾ, ਬਟ ਆਪਾਂ ਕੰਟੀਨਿਊ ਰੱਖਾਂਗੇ ਇਸ ਚੀਜ਼ ਨੂੰ ਜੀ। ਤੁਸੀਂ ਨਾਲ ਨਾਲ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਇੱਕ ਆਪਣਾ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਜੀ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਇਹ ਗੇਟ ਬਣੀ ਹੈ ਬਸ, ਇਹਦੀ ਜਗ੍ਹਾ ਆਹ ਸਿਰ ਲੱਗ ਜਾਣਾ। ਹਾਂ ਠੀਕ ਆ, ਓਕੇ। ਜ਼ੋਰਾਵਰ ਆਪਣੇ ਖੇਲਣੇ 'ਚ ਲੱਗਿਆ ਹੋਇਆ, ਉਹਦੇ ਹਾਣ ਦਾ ਸਾਥੀ ਮਿਲ ਗਿਆ ਉਰੇ।
ਲਓ ਜੀ, ਹੁਣ ਮੁੰਡੇ ਦੀ ਸ਼ੇਰਵਾਨੀ ਹੋ ਗਈ ਓਕੇ, ਤੇ ਹੁਣ ਕੋਈ ਸੇਵਾ ਪਾਣੀ ਖਿਲਾ ਪਿਲਾ ਦਿਓ ਬਾਈ ਜੀ। ਹੈਲੋ,
ਪੱਕਾ। ਕੀ ਖਾਓਗੇ?
ਤੁਸੀਂ ਦੇਖੋ ਹੁਣ ਕੀ ਖਿਲਾਉਂਗੇ।
ਜੋ ਤੁਸੀਂ ਕਹੋਗੇ ਉਹ ਖਿਲਾ ਦਾਂਗੇ।
ਜ਼ੋਰਾਵਰ ਜੀ ਚੱਲੀਏ
ਚਲੋ ਚਲੋ, ਦਹੀਂ ਖਾਂਦੇ ਆਪਾਂ ਉੱਥੇ ਜਾ ਕੇ ਖਾਵਾਂਗੇ।
ਫਿਰ। ਹੁਣ ਕਿਆ ਕਿਆ ਖਾਈਏ ਪੀਏ
ਜੋ ਤੁਸੀਂ ਹੁਕਮ ਕਰੋ ਸਰ।
ਸਰ ਜੀ?
ਜੋ ਤੁਸੀਂ ਕਹੋ।
ਆਹ ਤਾਂ ਕੁਝ ਨਹੀਂ ਹੈਗਾ ਸਾਡੇ ਕੋਲ, ਜੋ ਤੁਸੀਂ
ਜੋ ਸਾਨੂੰ ਮਿਲ ਗਿਆ ਫਿਰ ਖਾ ਲੈਂਦੇ ਆ।
ਰੋਟੀ ਪਾਣੀ ਦੇਖਦੇ ਆ ਨਾ।
ਹਾਂ।
ਚਲੋ ਜੀ, ਹੁਣ ਆਪਾਂ ਜਾ ਕੇ ਕਰਦੇ ਆ ਲੰਚ, ਤੇ ਆਪਾਂ ਇੱਥੋਂ ਆਪਾਂ ਹੋਰ ਕੁਝ ਲੈਣਾ ਵੈਸੇ?
ਹਾਂ ਹਾਂ, ਹਲੇ ਤਾਂ ਦਿਨ ਹੀ ਸ਼ੁਰੂ ਹੋਇਆ।
ਨਹੀਂ, ਆਪਣੇ ਵਾਲਾ ਬੰਦਿਆਂ ਵਾਲਾ।
ਬੰਦਿਆਂ ਚੁੰਨੀ ਹੈ।
ਬੰਦੇ ਵਾਲਾ, ਹਾਂ, ਚੁੰਨੀ।
ਬੰਦੇ ਵਾਲੀ ਕਿਹੜੀ ਚੁੰਨੀ ਹੋਈ?
ਉਹ ਬਾਈ ਚ ਜਾਣਾ ਸ਼ੇਰਵਾਨੀ ਦੀ।
ਸ਼ੇਰਵਾਨੀ ਦੀ ਚੁੰਨੀ ਦਵਾ ਦੀ ਜੀ ਰਾਹੁਲ ਨੂੰ। ਫਿਰ ਇਹ ਖਾਂਦੇ ਆ ਰੋਟੀ, ਤੈਨੂੰ ਪਹਿਲਾਂ ਚੁੰਨੀ ਦਵਾ ਦਈਏ।
ਹਾਂ। ਨਹੀਂ ਨਹੀਂ, ਪਹਿਲਾਂ ਰੋਟੀ ਖਾ ਲੈਂਦੇ ਆ।
ਤੂੰ ਮੂੰਹ ਢੱਕ, ਤੂੰ ਮੂੰਹ ਢੱਕ ਲੈ ਪਹਿਲਾਂ, ਤੈਨੂੰ ਚੁੰਨੀ ਦਵਾ ਦਈਏ।
ਨਹੀਂ ਨਹੀਂ, ਪਹਿਲਾਂ ਰੋਟੀ ਖਾ ਲੈਂਦੇ ਆ।
ਚਲੋ ਜੀ, ਫਿਰ ਰੋਟੀ ਖਾ ਲੈਂਦੇ ਪਹਿਲਾਂ, ਮਿਲਦੇ ਜੀ ਤੁਹਾਨੂੰ ਉੱਥੇ ਜਾ ਕੇ।
Life's a game of dice, wait in your turn. City lights shine, but they never show.
4:30 ਹੋ ਗਏ ਜੀ, ਫਿਲਹਾਲ ਆਪਾਂ ਹੁਣ ਲੱਗੇ ਜੀ ਲੰਚ ਕਰਨ, ਤੇ ਲੰਚ 'ਚ ਆਪਾਂ ਦਾਲ ਮੱਖਣੀ ਤੇ ਮਿਕਸ ਵੈਜ। ਜ਼ੋਰਾਵਰ ਲਈ ਆਰਡਰ ਕੀਤੀ ਸੀਗੀ ਇਡਲੀ ਤੇ ਨਾਰੀਅਲ ਦੀ ਚਟਨੀ। ਲਓ ਜੀ, ਖਾਣਾ ਪੀਣਾ ਹੋ ਗਿਆ ਆਪਣਾ ਡਨ, ਤੇ ਬਾਹਰ ਬਾਰਿਸ਼ ਵੀ ਰੁਕ ਗਈ ਹੈ, ਤੇ ਹੁਣ ਆਪਾਂ ਸ਼ਾਪਿੰਗ ਕਰ ਸਕਦੇ ਹਾਂ ਆਰਾਮ ਨਾਲ ਘੁੰਮ ਫਿਰ ਕੇ। ਪਹਿਲਾਂ ਥੋੜ੍ਹਾ ਜਿਹੀ ਟੈਨਸ਼ਨ ਹੀ ਸੀਗੀ, ਜ਼ੋਰਾਵਰ ਨੂੰ ਬਾਹਰ ਕੱਢਦੇ ਸੀਗੇ, ਗਰਮ ਸਰਦ ਹੋਣੇ ਦਾ ਡਰ ਸੀਗਾ, ਤੇ ਹੁਣ ਬਾਰਿਸ਼ ਰੁਕ ਗਈ ਹੈ ਤੇ ਹੁਣ ਆਰਾਮ ਨਾਲ ਘੁੰਮ ਫਿਰ ਕੇ ਆਪਾਂ ਸ਼ਾਪਿੰਗ ਕਰ ਸਕਦੇ ਹਾਂ।
But they never show. The truth.
ਲਓ ਜੀ, 3v2 ਤੋਂ ਰੁਲ ਖੁਲ ਕੇ ਹੁਣ ਆਪਾਂ ਚੱਲੇ ਹਾਂ ਜੀ ਬਾਈ ਚ, ਤੇ 3v2 ਤੋਂ ਤਾਂ ਆਪਾਂ ਨੂੰ ਕੁਝ ਮਿਲਿਆ ਨਹੀਂ, ਅਸ਼ੋਕਾ ਟੈਕਸਟਾਈਲ ਦੇ ਗਏ ਤੇ ਸਵਾਰੀ ਖੇ ਹੋਈ ਆ ਉੱਥੇ। ਬਸ ਜ਼ੋਰਾਵਰ ਨੇ ਜਾ ਕੇ ਬਾਥਰੂਮ ਹੀ ਕਰਿਆ ਉਹਨਾਂ ਦੇ ਸ਼ੋਰੂਮ 'ਚ, ਤੇ ਬੇਸਮੈਂਟ 'ਚ ਤਾਂ ਉਹਨਾਂ ਦੇ ਪਹਿਲੀ ਪਾਣੀ ਆਇਆ ਤਾਂ ਜ਼ੋਰਾਵਰ ਵੀ ਥੋੜਾ ਜਿਹਾ ਹਿੱਸਾ ਪਾਇਆ ਆ। ਹਨਾ ਜ਼ੋਰਾਵਰ?
ਇਹਨੂੰ ਮੈਨੂੰ ਲੱਗਦਾ ਪਾਣੀ ਦੇਖ ਕੇ ਯਾਦ ਆ ਗਿਆ ਸ਼ਾਇਦ।
ਪਾਣੀ ਦੇਖ ਕੇ ਇਹਨੂੰ ਚਾਅ ਚੜ ਗਿਆ ਵੀ ਚੱਲ ਮੈਂ ਵੀ ਹਿੱਸਾ ਪਾਵਾਂ।
ਆਹੋ।
ਹੁਣ ਆਪਾਂ ਬਾਈ ਚੱਲਦੇ ਜੀ, ਪਹਿਲਾਂ ਪੀਂਦੇ ਹਾਂ ਚਾਹ, ਫਿਰ ਜਾਵਾਂਗੇ ਅੱਗੇ ਕੰਮ ਤੇ।
ਠੀਕ ਹੈ।
ਡਨ।
The truths we hide, the things we don't know. Concrete jungle beats in the air. Dreams take flight, but beware, beware. Graffiti tells tales on the subway line. Lost souls searching, trying to redefine. Echoes of struggle in alleys tight. Fighting for a moment under neon light. Corners hum with a jazzy groove.
ਦੁਪਹਿਰ ਦੇ 1 ਵਜੇ ਦੇ ਆਏ ਹੋਏ ਆ ਜੀ, ਤੇ ਹੁਣ ਫ੍ਰੀ ਹੋਏ ਆ। ਹੁਣ ਸ਼ਾਪਿੰਗ ਖਤਮ ਕਰਕੇ ਵਾਪਸ ਚੱਲਦੇ ਆ ਘਰੇ।
ਘੰਟਾ ਕੁ ਲਾ ਕੇ ਚੱਲ ਮਤਲਬ।
ਆ ਗੱਡੀ ਚਲਾ ਲਈ ਜੀ, ਗੱਡੀ ਚਲਾ ਕੇ ਇੱਥੇ ਆ ਗਏ। ਆ ਫੋਨ ਪਿੱਛੇ ਹੀ ਪਿਆ ਤਾ ਦੇਖੋ।
ਆ ਬੰਦੇ ਦੇ ਕੰਮ ਆ, ਫੋਨ ਪਿੱਛੇ ਹੀ ਛੱਡਿਆ ਤੂੰ ਉਹਦੇ ਪਰੇ।
ਦੇਖ, ਆਏ ਤਾਂ ਨਾ ਨਾ ਦੁਸ਼ਮਣੀਆਂ ਕੱਢ Rahul ਮੇਰੇ ਨਾਲ।
ਹਾਂ ਤਾਂ ਜੇ ਫੋਨ ਆ ਗਿਆ ਤਾਂ ਪਤਾ ਲੱਗ ਗਿਆ, ਨਹੀਂ ਤਾਂ ਖਰੜ ਗਏ ਤੇ।
ਹਾਂ, ਨਹੀਂ ਤਾਂ ਖਰੜ ਗਏ ਸੀ।
ਚੱਕ ਫੋਨ ਬਈ ਆਪਣਾ।
ਫੜੋ ਫੜੋ।
ਚਲੋ ਜੀ, ਹੁਣ ਆਪਾਂ ਪਹੁੰਚ ਗਏ ਜੀ ਘਰ ਤੇ ਬਾਕੀ ਬੰਦਿਆਂ ਨੂੰ ਕਰਦੇ ਆਪਾਂ ਬਾਏ। ਠੀਕ ਹੈ ਜੀ, ਓਕੇ, ਮਿਲਦੇ ਜੀ ਫਿਰ, ਬਾਏ ਬਾਏ ਨੈਕਸਟ ਸ਼ਾਪਿੰਗ ਤੇ।
ਚੰਗਾ ਚੰਗਾ ਬਾਈ।
ਚੱਲ ਬਾਏ ਕਰ ਦੇ, ਬਾਏ ਕਰ ਦੇ ਤੇਰਾ ਬਾਏ। ਇੱਧਰ ਇੱਧਰ ਬਾਏ ਕਰ, ਬਾਏ। ਠੀਕ ਹੈ ਜੀ। ਮੇਰਾ ਏਮ ਸੀਗਾ ਕਿ ਮਹੀਨੇ ਦੇ ਵਿੱਚ ਘੱਟੋ ਘੱਟ 500 ਸਬਸਕ੍ਰਾਈਬਰ ਤਾਂ ਹੋਣੇ ਚਾਹੀਦੇ ਆ, ਬਟ ਫਿਰ ਵੀ ਆਪਣੇ 495 ਸਬਸਕ੍ਰਾਈਬਰ ਹੋ ਗਏ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਹੋਪ ਆਪਣਾ ਇਹ ਅਗਲੇ ਮਹੀਨੇ ਦੇ ਵਿੱਚ, ਇਸ ਮਹੀਨੇ ਵਿੱਚ ਜਿਹੜਾ ਮਹੀਨਾ ਚੱਲ ਰਿਹਾ ਜੀ, ਅੱਜ 31 ਤਰੀਕ ਹੈ, ਕੱਲ੍ਹ ਤੋਂ ਜੋ ਮਹੀਨਾ ਚੜ੍ਹੇਗਾ, ਹੋਪ ਸੋ ਆਪਣੇ 1000 ਸਬਸਕ੍ਰਾਈਬਰ ਵੀ ਕੰਪਲੀਟ ਹੋ ਜਾਣ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਹੁਣ ਆਪਾਂ ਘਰੇ ਪਹੁੰਚ ਗਏ ਜੀ। ਮੰਮੀ ਸੂਟ ਦੇਖ ਰਹੇ ਆ ਬੈਠੇ, ਜੋ ਜੋ ਸ਼ਾਪਿੰਗ ਕਰਕੇ ਆਏ ਵੇ। ਸੋ ਚਲੋ ਜੀ, ਅੱਜ ਦੇ ਵਲੌਗ ਨੂੰ ਹੁਣ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਤੁਹਾਨੂੰ ਮਿਲਾਂਗੇ ਕੱਲ੍ਹ ਨੂੰ ਨਵੇਂ ਦਿਨ ਤੇ ਨਵੀਂ ਸਵੇਰ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।